ਬਿਲਕੁਲ ਜੀ, ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਸੀਗੀਆਂ ਔਰ ਟੈਂਪਰੇਚਰ ਤਰਤਾਲੀ ਡਿਗਰੀ ਸੈਂਟੀਗ੍ਰੇਡ ਨੂੰ ਵੀ ਕ੍ਰਾਸ ਕਰ ਗਿਆ ਸੀ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਤਰਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਔਰ ਪਿਛਲੇ ਕੁਝ ਦਿਨਾਂ ਤੋਂ ਨਾਈਟਸ ਵੀ ਕਾਫੀ ਵਾਰਮ ਚੱਲ ਰਹੀਆਂ ਸੀਗੀਆਂ। ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ। ਜਿਵੇਂ ਕੱਲ੍ਹ ਦਾ ਨਾਈਟ ਟਾਈਮ ਟੈਂਪਰੇਚਰ ਤੀਹ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਸੀ, ਜਿਹੜਾ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਇੱਕੀ ਮਈ ਦਾ ਹਾਈਐਸਟ ਨਾਈਟ ਟਾਈਮ ਟੈਂਪਰੇਚਰ ਸੀ। ਪਰ ਕੱਲ੍ਹ ਸ਼ਾਮ ਤੋਂ ਕਿਉਂਕਿ ਥੋੜ੍ਹੀ ਚੇਂਜ ਆਬਜ਼ਰਵ ਕੀਤੀ ਗਈ ਹੈ, ਸੋ ਉਹਦੇ ਨਾਲ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਸੋ ਅੱਜ ਦਾ ਨਾਈਟ ਟਾਈਮ ਟੈਂਪਰੇਚਰ ਛੱਬੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਤਿੰਨ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਚਾਰ ਪੰਜ ਦਿਨ ਫਿਲਹਾਲ ਜਿਹੜਾ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ ਔਰ ਇਹਦੇ ਨਾਲ ਨਾਲ ਗਰਜ ਚਮਕ ਜਾਂ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ ਔਰ ਕਿਤੇ ਕਿਤੇ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਜੋ ਹੈ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਉਹ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਤੁਸੀਂ ਯੈਲੋ ਅਲਰਟ ਦੀ ਗੱਲ ਕੀਤੀ ਹੈ ਤਾਂ ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਬਰਸਾਤ ਵੀ ਦੇਖਣ ਨੂੰ ਮਿਲੀ ਹੈ, ਪਟਿਆਲੇ 'ਚ ਵੀ ਬਰਸਾਤ ਹੋਈ ਹੈ। ਲੁਧਿਆਣੇ ਸ਼ਹਿਰ ਦੀ ਕੀ ਅਪਡੇਟ ਹੈ ਕਿ ਲੁਧਿਆਣੇ ਸ਼ਹਿਰ 'ਚ ਵੀ ਬਰਸਾਤ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ?
ਆਉਣ ਵਾਲੇ ਜਿਹੜੇ ਚਾਰ ਪੰਜ ਦਿਨ ਨੇ, ਉਹਨਾਂ ਦੇ ਵਿੱਚ ਹਲਕੀ ਬਾਰਿਸ਼ ਕਿਤੇ ਕਿਤੇ ਜਿਹੜਾ ਪੰਜਾਬ ਦੇ ਵਿੱਚ ਹੋ ਸਕਦੀ ਹੈ।
ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਮੈਮ ਇਸ ਅ, ਕਿਉਂਕਿ ਇਹ ਮੌਸਮ ਬਦਲਦਾ ਹੈ, ਜੇਕਰ ਦੇਖਿਆ ਜਾਵੇ ਹਮੇਸ਼ਾ ਜ਼ਿਆਦਾਤਰ ਨੋਟ ਕੀਤਾ ਜਾਂਦਾ ਸੀ ਮੌਸਮ ਦੇ ਵਿੱਚ ਚੇਂਜਸ ਵੈਸਟਰਨ ਡਿਸਟਰਬੈਂਸਸ ਦੇ ਕਰਕੇ ਆਈ ਸੀ, ਇਸ ਚੇਂਜਸ ਦਾ ਕੀ ਕਾਰਨ ਮੰਨਿਆ ਜਾਂਦਾ?
ਜੀ, ਕਿਉਂਕਿ ਟੈਂਪਰੇਚਰ ਕਾਫੀ ਰਾਈਜ਼ ਹੋ ਗਿਆ ਸੀਗਾ। ਜਦੋਂ ਟੈਂਪਰੇਚਰ ਰਾਈਜ਼ ਹੁੰਦਾ ਤਾਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ, ਉਹਦੇ ਨਾਲ ਗਰਜ ਚਮਕ ਜਾਂ ਹਲਕੀ ਬਾਰਿਸ਼ ਕਈ ਵਾਰੀ ਹੋ ਜਾਂਦੀ ਹੈ।
ਮੈਮ, ਜ਼ਿਆਦਾਤਰ ਉਮੀਦ ਇਹ ਰਹਿੰਦੀ ਵੀ ਜੇ ਮੌਸਮ ਬਦਲ ਰਿਹਾ ਤਾਂ ਬਰਸਾਤ ਦੇ ਨਾਲ ਬਦਲੇਗਾ ਤਾਂ ਹਵਾਵਾਂ ਤੇਜ਼ ਚੱਲਣਗੀਆਂ, ਪਰ ਇਹ ਹਨੇਰੀ ਝੱਖੜ ਵਰਗਾ ਜਿਹੜਾ ਅ, ਮਾਹੌਲ ਬਣ ਜਾਂਦਾ ਹੈ। ਸਾਰੇ ਪ- ਪਾਸੇ ਕੱਲ੍ਹ ਮਿੱਟੀ ਧੁੰਦ ਦੇਖਣ ਨੂੰ ਮਿਲ ਰਹੀ ਸੀਗੀ, ਹਲਕੀ ਚਾਦਰ ਜੀ ਜਿਵੇਂ ਕਹਿ ਸਕਦੇ ਮਿੱਟੀ ਦੀ ਸੀ, ਤੇ ਇਹੀ ਇਸੇ ਤਰੀਕੇ ਨਾਲ ਰਹੇਗਾ ਮੌਸਮ?
ਹਾਂਜੀ, ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਜਿਹੜੀਆਂ ਤੇਜ਼ ਹਵਾਵਾਂ ਕਿਤੇ ਕਿਤੇ ਚੱਲ ਸਕਦੀਆਂ ਨੇ ਔਰ ਗਰਜ ਚਮਕ ਹੋ ਸਕਦੀ ਹੈ ਜਾਂ ਹਲਕੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ।